ਪਿੰਡ ਫਰੌਰ ਦੀ ਸਮੂਹ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬ, ਪਿੰਡ ਦੇ ਮੋਤਬਰ ਸੱਜਣ, ਨੌਜਵਾਨ ਸਾਥੀ, ਸਾਡੀਆਂ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ, ਮੇਰੇ ਨਾਲ ਆਏ ਹੋਏ ਪ੍ਰਸ਼ਾਸਨ ਦੇ ਵੱਖ-ਵੱਖ ਅਧਿਕਾਰੀ, ਸਾਡੇ ਹਲਕੇ ਦੇ ਯੂਥ ਦੇ ਕੋਆਰਡੀਨੇਟਰ ਗੁਰੀ ਬਰਵਾਲੀ ਤੋਂ, ਸਾਡੇ ਇਸ ਪਿੰਡ ਦੇ ਸਰਪੰਚ ਸਾਹਿਬ, ਹੋਰ ਵੀ ਪਿੰਡਾਂ ਦੇ ਸਰਪੰਚ, ਜਿੰਨੇ ਵੀ ਆਪਾਂ ਇੱਥੇ ਪਹੁੰਚੇ ਆ, ਨੰਗਲਾਂ ਤੋਂ ਵੀ ਆਏ ਨੇ, ਮਾਨਪੁਰ ਤੋਂ ਵੀ, ਜੋਧਪੁਰ ਤੋਂ, ਜੇ ਕਿਸੇ ਦਾ ਨਾਂ ਲੈਣਾ ਰਹਿ ਗਿਆ ਤਾਂ ਮਾਫੀ ਦਿਓ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਖਿਆਲ ਦੇ ਵਿੱਚ ਇਸ ਪਿੰਡ ਦੇ ਵਿੱਚ ਮੇਰਾ ਆ ਦੋ ਚਾਰ ਮਹੀਨਿਆਂ 'ਚ ਹੀ ਮੈਨੂੰ ਲੱਗਦਾ ਪੰਜਵਾਂ ਛੇਵਾਂ ਗੇੜਾ ਹੋਊਗਾ। ਤੇ ਯੁੱਧ ਨਸ਼ੇ ਵਿਰੁੱਧ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸ਼ੁਰੂ ਕੀਤਾ। ਆਪਾਂ ਜਿੱਥੇ ਹੋਰ ਕੰਮ ਕਰ ਰਹੇ ਹਾਂ ਪੰਜਾਬ ਦੇ ਵਿੱਚ, ਪਿੰਡਾਂ ਦੀ ਤਰੱਕੀ ਲਈ, ਪੜ੍ਹਾਈ ਲਈ, ਸਿੱਖਿਆ ਲਈ ਕੰਮ ਤੁਸੀਂ ਤੁਹਾਡੇ ਪਿੰਡ ਪਿੰਡ ਦੇ ਵਿੱਚ ਜ਼ਿਆਦਾ ਚੱਲ ਰਿਹਾ, ਸਪੋਰਟਸ ਲਈ ਕੰਮ ਚੱਲ ਰਿਹਾ, ਖੇਡਾਂ ਲਈ, ਉੱਥੇ ਸਾਨੂੰ ਨਸ਼ਿਆਂ ਤੋਂ ਬਚਾਅ ਲਈ ਕੰਮ ਕਰਨ ਦੀ ਵੀ ਜ਼ਰੂਰਤ ਹੈ, ਕਿਉਂਕਿ ਬੱਚੇ ਸਾਡੇ ਜੇ ਵਿੱਚ ਅਸੀਂ ਤੁਹਾਡਾ ਸਹਿਯੋਗ ਲੈਣ ਆਏ ਹਾਂ, ਕਿਉਂਕਿ ਬਿਨਾਂ ਸਹਿਯੋਗ ਤੋਂ ਪਿੰਡ ਦੇ ਅਸੀਂ ਕੁਝ ਨਹੀਂ ਕਰ ਸਕਦੇ। ਜੇ ਪਿੰਡ ਦਾ ਸਹਿਯੋਗ ਹੋਊਗਾ, ਸਾਡੇ ਬਜ਼ੁਰਗਾਂ ਦਾ, ਸਾਡੀਆਂ ਮਾਵਾਂ ਭੈਣਾਂ ਭਰਾਵਾਂ ਦਾ, ਬੱਚਿਆਂ ਦਾ, ਤਾਂ ਅਸੀਂ ਕਿਤੇ ਨਾ ਕਿਤੇ ਜਾ ਕੇ ਇਸ ਜਿਹੜੀ ਨਸ਼ੇ ਦਾ ਦਰਿਆ ਵਗ ਰਿਹਾ ਸੀ ਉਹਨੂੰ ਠੱਲ ਪਾਵਾਂਗੇ। ਇਹਦੇ 'ਚ ਪਿਛਲੇ ਸਮਿਆਂ ਦੌਰਾਨ ਵੱਖ-ਵੱਖ ਸਰਕਾਰਾਂ ਨੇ ਨਸ਼ੇ ਵਧਾਉਣ ਦੇ ਵਿੱਚ ਕੋਈ ਕਸਰ ਹੈ ਜਿਹੜੀ ਉਹ ਨਹੀਂ ਛੱਡੀ। ਪੂਰੀ ਤਰ੍ਹਾਂ ਦੇ ਨਾਲ ਨਸ਼ੇ ਨੂੰ ਪ੍ਰਫੁੱਲਤ ਕੀਤਾ, ਪੂਰੀ ਤਰ੍ਹਾਂ ਦੇ ਨਾਲ ਨਸ਼ੇ ਨੂੰ ਪ੍ਰਫੁੱਲਤ ਕਰਨ ਲਈ ਉਹਨਾਂ ਨੇ ਕੰਮ ਕੀਤਾ। ਜਿਹੜੇ ਨਸ਼ਾ ਕਰਦੇ ਸੀ ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਸੀ ਤੇ ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਸੀ।
ਸੋ ਇਸ ਕਰਕੇ ਨਸ਼ੇ ਦਾ ਦਰਿਆ ਜਿਹੜਾ ਵਗਦਾ ਗਿਆ, ਪ੍ਰਵਾਹ ਜਿਹੜਾ ਨਸ਼ੇ ਦਾ ਵਗਦਾ ਗਿਆ, ਆਪਾਂ ਨੇ, ਮਾਨ ਸਰਕਾਰ ਨੇ, ਆਪਾਂ ਸਾਰਿਆਂ ਨੇ ਨਸ਼ੇ ਦੇ ਵਿਰੁੱਧ ਜਿਹੜੀ ਆ ਇਹ ਜੰਗ ਛੇੜੀ ਹੈ। ਇਹਦੇ 'ਚ ਮੈਨੂੰ ਸਹਿਯੋਗ ਦਿਓ। ਸਾਨੂੰ ਪੰਜਾਬ ਦੇ ਵਿੱਚ ਵੀ ਆਪਾਂ ਇਹ ਜੰਗ ਲੜ ਰਹੇ ਹਾਂ, ਜੇ ਆਪਾਂ ਹਲਕੇ 'ਚ ਲੜ ਰਹੇ ਹਾਂ। ਜਿੱਥੇ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਇਹਦੇ 'ਚ ਕਸੂਰ ਰਿਹਾ, ਉੱਥੇ ਸਾਡੇ ਪਰਿਵਾਰਾਂ ਦੀ ਅਣਗਹਿਲੀ ਵੀ ਰਹੀ ਆ। ਆਪਾਂ ਇਸ ਗੱਲ ਨੂੰ ਮੰਨੀਏ ਕਿ ਕੋਈ ਵੀ ਕਿਸੇ ਦੇ ਮੂੰਹ ਦੇ ਵਿੱਚ ਆ ਕੇ ਧੱਕੇ ਨਾਲ ਨਸ਼ਾ ਨਹੀਂ ਪਾਉਂਦਾ। ਆਪਣੇ ਬੱਚੇ ਆਪਾਂ ਧਿਆਨ ਨਹੀਂ ਰੱਖਦੇ, ਤਾਂ ਕਰਕੇ ਵੀ ਕਈ ਵਾਰ ਬੱਚੇ ਬਾਹਰ ਚਲ ਜਾਂਦੇ ਨੇ। ਸੋ ਮੇਰੀ ਬੇਨਤੀ ਆ ਕਿ ਆਪਾਂ ਜਿੱਥੇ ਨਸ਼ੇ ਵਾਲਿਆਂ ਦੇ ਵਿਰੁੱਧ ਜੰਗ ਲੜਨੀ ਆ, ਨਸ਼ਾ ਵੇਚਣ ਵਾਲਿਆਂ ਦੇ, ਉੱਥੇ ਆਪਾਂ ਨੇ ਆਪਣੇ ਬੱਚਿਆਂ ਨੂੰ ਵੀ ਸੰਭਾਲਣਾ, ਆਪਣੇ ਪਰਿਵਾਰਾਂ ਦਾ ਵੀ ਧਿਆਨ ਰੱਖਣਾ। ਮੈਂ ਪਰਿਵਾਰਾਂ ਦੀ ਗੱਲ ਜ਼ਰੂਰ ਕਰਦਾ, ਕਿਉਂਕਿ ਜਿਹੜਾ ਪਰਿਵਾਰ ਇਕੱਠਾ ਇੱਕ ਮੁੱਠ ਹੈਗੇ ਨੇ, ਸਾਡੇ ਬਜ਼ੁਰਗ ਕਿਹਾ ਕਰਦੇ ਨੇ, ਜਿਹਦੇ ਪਰਿਵਾਰ 'ਚ ਇਤਫਾਕ ਹੈਗਾ ਉੱਥੇ ਨਸ਼ੇ ਵਾਲੇ ਨਹੀਂ ਵੜ ਸਕਦੇ, ਉੱਥੇ ਕੋਈ ਮਾੜਾ ਬੰਦਾ ਆ ਕੇ ਤੁਹਾਡੇ ਬੱਚਿਆਂ ਨੂੰ ਵਰਗਲਾ ਨਹੀਂ ਸਕਦਾ। ਆਪਣੇ ਪਿੰਡਾਂ 'ਚ ਤੁਸੀਂ ਦੇਖਿਆ ਹੋਊਗਾ, ਪਹਿਲਾਂ ਪਰਿਵਾਰ ਜਿਹੜੇ ਆ ਉਹ ਇਕੱਠੇ ਰਹਿੰਦੇ ਸੀ, ਇਕੱਠੇ ਹੁੰਦੇ ਸੀ ਨਾ ਜੀ, ਚਾਚਾ, ਤਾਇਆ, ਤਾਈ, ਚਾਚੀ, ਬੇਬੇ, ਬਾਪੂ, ਆਪਾਂ ਸਾਰੇ ਇੱਕ ਪਰਿਵਾਰ ਸੀਗਾ। ਉਹਦੇ 'ਚ ਜੇ ਕੋਈ ਮਾੜਾ ਚੰਗਾ ਕਰਦਾ ਸੀ, ਮਾਂ ਨੂੰ ਬਾਪ ਨੂੰ ਨਾ ਪਤਾ ਲੱਗੇ, ਸਾਰਿਆਂ ਚੋਂ ਕਿਸੇ ਨਾ ਕਿਸੇ ਨੂੰ ਪਤਾ ਲੱਗ ਜਾਂਦਾ ਸੀ, ਬੰਦੇ ਦੀ ਸੇਵਾ ਹੋ ਜਾਂਦੀ ਸੀ ਚੰਗੀ, ਸ਼ਾਮ ਨੂੰ ਹੋ ਜਾਂਦੀ ਸੀ ਨਹੀਂ, ਉਹ ਫਿਰ ਬੰਦਾ ਸੂਤ ਰਹਿੰਦਾ ਸੀਗਾ।
ਹੈਲੋ। ਕਿਆ ਹੋ ਗਿਆ?
ਹੁਣ ਤੁਸੀਂ ਆਪਾਂ ਨੇ ਆਪਣੇ ਬਜ਼ੁਰਗਾਂ ਤੋਂ ਤਾਂ ਪਹਿਲਾਂ ਹੀ ਪਾਸਾ ਵੱਟ ਲਿਆ।
ਆਇਆ ਤਾਂ ਕਹਿ ਦੇ। ਕਹਿ ਦੇ।
ਅੱਜ ਦੇ ਟਾਈਮ 'ਚ ਸਾਡੀਆਂ ਭੈਣਾਂ ਜਿਹੜੀਆਂ ਆ ਉਹ ਬਜ਼ੁਰਗਾਂ ਨਾਲ ਰਹਿਣਾ ਪਸੰਦ ਨਹੀਂ ਕਰਦੀਆਂ। ਬੇਬੇ ਬਾਪੂ ਬੁੜਾ ਬੁੜੀ ਲੱਗਣ ਲੱਗ ਗਏ ਵੀ ਬੁੜੀ ਕੋਲੇ ਨਾ ਜਾਈਂ, ਬੁੜੇ ਕੋਲੇ ਨਾ ਜਾਈਂ, ਐਂ ਕਹਿੰਦੇ ਆ? ਕਹਿੰਦੇ ਹਾਂ, ਐਂ ਕਹਿੰਦੇ, ਮੈਨੂੰ ਪਤਾ। ਉਹ ਜਦੋਂ ਤੁਸੀਂ ਬੇਬੇ ਬਾਪੂ ਤੋਂ ਪਰਾਂ ਨੂੰ ਹਟਾਤਾ ਬੱਚਿਆਂ ਨੂੰ, ਦੇਖੋ ਸੱਚੀ ਗੱਲ ਜਿਹੜੀ ਆ, ਉਦੋਂ ਤੁਹਾਡੇ ਬੱਚੇ ਜਿਹੜੇ ਆ ਉਹ ਗਲਤ ਪਾਸੇ ਜਾਣਗੇ। ਮੈਂ ਤੁਹਾਨੂੰ ਹੁਣ ਵੀ ਦਾਅਵੇ ਨਾਲ ਗੱਲ ਕਹਿ ਸਕਦਾ ਕਿ ਜਿਹੜੇ ਬੱਚੇ ਆਪਣੇ ਆਪਣੇ ਬਜ਼ੁਰਗਾਂ ਨਾਲ ਰਹਿੰਦੇ ਨੇ, ਆਪਣੇ ਪਰਿਵਾਰ ਨਾਲ ਰਹਿੰਦੇ ਨੇ, ਉਹ ਬੱਚੇ ਕਦੇ ਨਸ਼ੇ ਵਾਲੇ ਪਾਸੇ ਨਹੀਂ ਜਾਣਗੇ। ਕਿਉਂਕਿ ਜਿਹੜੀ ਬੁੜੀ ਆਪਾਂ ਨੂੰ ਮਾੜੀ ਲੱਗਦੀ ਆ, ਚਲੋ ਤੁਹਾਡੀ ਨਹੀਂ ਬਣਦੀ, ਬੱਚਿਆਂ ਦਾ ਨਹੀਂ, ਬੱਚਿਆਂ ਦੀ ਤਾਂ ਬਣਦੀ ਆ। ਉਹ ਬੁੜੀ ਇਸ ਪਿੰਡ ਦੇ ਵਿੱਚ ਵੀਹ ਸਾਲ ਤੁਹਾਡੇ ਤੋਂ ਪਹਿਲਾਂ ਦੀ ਆਈ ਆ, ਉਹਨੂੰ ਸਾਰਾ ਮਾੜਾ ਚੰਗਾ ਪਤਾ। ਜਿਹੜਾ ਬੁੜਾ ਤੁਹਾਨੂੰ ਮਾੜਾ ਲੱਗਦਾ, ਇਸ ਪਿੰਡ 'ਚ ਜੰਮਿਆ ਪਲਿਆ, ਸੱਤਰ ਸਾਲ ਦੀ ਉਮਰ ਹੋ ਗਈ ਉਹਦੀ, ਐਵੇਂ ਨਹੀਂ ਤੌਲੇ ਆਏ, ਉਹਨੂੰ ਸਾਰਾ ਪਿੰਡ ਦਾ ਪਤਾ ਵੀ ਮਾੜਾ ਕੀ ਹੈ, ਚੰਗਾ ਕੀ ਆ।
ਉਹਨੂੰ ਸਾਰਾ ਪਿੰਡ ਦਾ ਪਤਾ ਹੁੰਦਾ। ਮੈਂ ਇਹ ਵੀ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜਿਹੜੇ ਬੱਚੇ ਦਾਦਾ ਦਾਦੀ ਨਾਲ, ਆਪਣੇ ਪਰਿਵਾਰ ਨਾਲ, ਚਾਚੇ ਤਾਇਆਂ ਨਾਲ ਰਹਿੰਦੇ ਨੇ, ਉਹ ਬੱਚੇ ਕਦੇ ਨਸ਼ੇ ਦੀ ਦਲਦਲ 'ਚ ਨਹੀਂ ਫਸਦੇ। ਲਿਖ ਕੇ ਲਗਾ ਲਓ ਤੋਂ ਆ, ਪੁੱਛ ਲਓ, ਬੱਚੇ ਦਾਦੇ ਦਾਦੀ ਨਾਲ ਖੁਸ਼ ਰਹਿੰਦੇ ਨਾ ਜ਼ਿਆਦਾ? ਹਾਂਜੀ, ਰਹਿੰਦੇ ਨਾ? ਉੱਚੀ ਬੋਲੋ, ਰਹਿੰਦੇ ਹੋ? ਮੰਮੀ ਤੇ ਝੰਬ ਦਿੰਦੀ ਹੈ ਸਵੇਰੇ ਸ਼ਾਮ ਦੋ ਵਾਰ, ਹੈਨਾ? ਹੈਨਾ? ਦਾਦੀ ਤਾਂ ਨਹੀਂ ਮਾਰਦੀ ਨਾ, ਦਾਦਾ ਵੀ ਨਹੀਂ ਮਾਰਦਾ। ਤੁਸੀਂ ਤਾਂ ਆਪਣਾ ਗੁੱਸਾ ਕਿਤੇ ਬਾਹਰ ਵਾਲੇ ਇਹਨਾਂ ਤੇ ਕੱਢ ਦਿੰਦੇ ਹੋ। ਜੇ ਕਿਤੇ ਘੰਟਾ ਕੁ ਵੱਧ ਬੈਠੇ ਆ ਦਾਦੀ ਵਾਲੇ ਪਾਸੇ, ਜੂੜਾ ਫੜ ਕੇ ਘੁੰਮਦਾ ਹੈ। ਐਂ ਹੁੰਦਾ? ਕਹਿੰਦਾ ਹਾਂ ਜੀ, ਹੁੰਦਾ ਹੁੰਦਾ ਨਾ। ਸੋ ਬੱਚਿਆਂ ਦਾ ਬਚਪਨ ਨਾ ਖੋ। ਆਪ ਤੁਹਾਡੇ ਅੱਗੇ ਹੱਥ ਬੰਨ੍ਹਦੇ ਆ, ਇਹਨਾਂ ਨੂੰ ਬਜ਼ੁਰਗਾਂ ਨਾਲ, ਆਪਣੇ ਚਾਚੇ ਤਾਇਆਂ ਨਾਲ, ਆਪਣੇ ਦਾਦੇ ਦਾਦੀ ਨਾਲ ਰਹਿਣ ਦਿਓ, ਕਿਉਂਕਿ ਉਹ ਕਦੇ ਵੀ ਬੱਚਿਆਂ ਲਈ ਮਾੜਾ ਨਹੀਂ ਸੋਚਦੇ। ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਇਹਨਾਂ ਨੇ ਜਦੋਂ ਆਪਣੇ ਬੱਚਿਆਂ ਨੂੰ ਖਿਡਾਉਣਾ ਸੀ ਸਾਡੇ ਬਜ਼ੁਰਗਾਂ ਨੇ, ਉਦੋਂ ਇਹ ਕੰਮ ਕਰਦੇ ਰਹੇ, ਕਮਾਈ ਕਰਦੇ ਰਹੇ, ਇਹਨਾਂ ਨੂੰ ਟਾਈਮ ਨਹੀਂ ਲੱਗਿਆ ਆਪਣੇ ਬੱਚਿਆਂ ਨੂੰ ਖਿਡਾਉਣ। ਸੱਚੀ ਗੱਲ ਹੈ ਜੀ। ਇਹ ਹੁਣ ਤੁਹਾਡੇ ਬੱਚਿਆਂ ਨੂੰ ਖਿਡਾ ਕੇ, ਉਹਨਾਂ ਨਾਲ ਖੇਡ ਕੇ ਆਪਣੀ ਜ਼ਿੰਦਗੀ ਨੂੰ ਸੌਖੀ ਕਰਨਾ ਚਾਹੁੰਦੇ ਨੇ। ਤੁਹਾਡੇ ਕੋਲ ਵੀ ਟਾਈਮ ਨਹੀਂ ਆਪਣੇ ਬੱਚਿਆਂ ਜੋਗਾ। ਫਿਰ ਜਿਨ੍ਹਾਂ ਕੋਲ ਟਾਈਮ ਉਹਨਾਂ ਕੋਲ ਅਸੀਂ ਜਾਣ ਨਹੀਂ ਦਿੰਦੇ। ਇਹ ਬਹੁਤ ਵੱਡਾ ਕਾਰਨ ਆ, ਤੁਸੀਂ ਸਮਝਿਓ ਗੱਲ ਨੂੰ। ਹੋਰ ਦੇਖਿਓ, ਜਿਹੜੇ ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਣਾ ਬੱਚਾ ਜਿਹੜਾ ਨਸ਼ੇ ਵਾਲੇ ਪਾਸੇ ਚਲਾ ਗਿਆ, ਨਸ਼ੇ ਮੁੰਡਾ ਕਰਨ ਲੱਗ ਗਿਆ, ਆਪਾਂ ਕੀ ਕਰਦੇ ਆ? ਆਪਾਂ ਕਹਿੰਦੇ ਆ ਪਰਦਾ ਰੱਖਦੇ ਆ। ਮਾਂ ਨੂੰ ਪਤਾ ਲੱਗਦਾ ਪਰਦਾ ਰੱਖਦੇ ਆ, ਭੈਣ ਨੂੰ ਪਤਾ ਲੱਗ ਜਾਂਦਾ, ਆਪਾਂ ਕਹਿੰਦੇ ਇਹਨੂੰ ਵਿਆਹ ਕਰ ਦੋ, ਬਗਾਨੀਆਂ ਨੇ ਚੰਗੇ ਚੰਗੇ ਸਿੱਧੇ ਕਰਤੇ। ਐਂ ਕਹਿੰਦੇ ਆ, ਐਂ ਕਹਿੰਦੇ ਜੀ, ਆਪਾਂ ਵਿਆਹ ਕਰ ਦਿੰਦੇ ਆ। ਵਿਆਹ ਤੋਂ ਬਾਅਦ ਮਹੀਨਾ ਪੰਦਰਾਂ ਦਿਨ ਨਹੀਂ ਪੈਂਦੇ ਹੈਗੇ, ਫੇਰ ਲੜਾਈ ਸ਼ੁਰੂ, ਕਲੇਸ਼ ਸ਼ੁਰੂ ਆ। ਹੁਣ ਉੱਥੇ ਝੂਠ ਕਿਹਨੇ ਬੋਲਿਆ? ਝੂਠ ਦੇਖੋ ਕਿਵੇਂ ਬੋਲਿਆ ਗਿਆ। ਜਦੋਂ ਆ ਕੇ ਰਿਸ਼ਤੇ ਵਾਲੇ ਆਉਂਦੇ ਆ, ਮਾਂ ਨੂੰ ਪੁੱਛਦੇ ਆ, ਮੁੰਡਾ? ਨਾ ਭਾਈ, ਮੇਰਾ ਤਾਂ ਨਹੀਂ, ਉਹ ਨਹੀਂ ਕਰਦਾ, ਨਾ ਕੋਈ ਨਸ਼ਾ ਨੁਸ਼ਾ ਉਹ ਨਹੀਂ ਕਰਦਾ, ਮੈਂ ਤਾਂ ਦੇਖਿਆ ਨਹੀਂ। ਐਂ ਹੁੰਦਾ ਨਾ? ਤੁਹਾਡੇ ਨਾਲ ਵੀ ਹੋਇਆ ਸੀ, ਸਾਰਿਆਂ ਨਾਲ ਹੁੰਦਾ, ਸਾਰੀਆਂ ਭੈਣਾਂ ਨਾਲ ਹੀ ਹੁੰਦਾ। ਨਾ ਮੇਰੇ ਵਾਲਾ ਤਾਂ ਨਹੀਂ ਕਰਦਾ, ਮੈਂ ਤਾਂ ਕਦੇ ਦੇਖਿਆ ਨਹੀਂਗਾ। ਉਹ ਬਾਪ ਹਜੇ ਫਿਰ ਵੀ ਕਹਿੰਦਾ ਵੀ ਦੱਸ ਦੇ ਭਾਈ, ਕੰਧਾਂ 'ਚ ਵੱਜਦਾ ਆਉਂਦਾ, ਸਿਰ 'ਚ ਖੇਹ ਪਊਗੀ। ਕਹਿੰਦੇ ਤੂੰ ਚੁੱਪ ਕਰਕੇ ਬਹਿ ਜਾ, ਹਾਂ ਚੁੱਪ ਕਰਕੇ ਬਹਿ ਜਾ। ਐਂ ਕਹਿੰਦੇ ਆ, ਜਿਹੜਾ ਵੀ ਰਿਸ਼ਤਾ ਹੁੰਦਾ ਐਂ ਕਹਿੰਦੇ ਆਪਾਂ ਵੀ ਨਾ ਸਾਡਾ ਮੁੰਡਾ ਤਾਂ ਨਹੀਂ ਕਰਦਾ। ਇੱਥੇ ਕਸੂਰਵਾਰ ਕੌਣ ਆ? ਤੁਸੀਂ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਹੋ। ਆਪਾਂ ਕਦੇ ਆਪਣੀ ਧੀ ਨਸ਼ੇੜੀ ਨਾਲ ਵਿਆਹੁੰਦੇ ਆ ਜੀ? ਫਿਰ ਤੁਸੀਂ ਦੂਜੇ ਦੀ ਧੀ ਦੀ ਜ਼ਿੰਦਗੀ ਖਰਾਬ ਕਰਦੇ ਹੋ। ਇੱਥੇ ਦੱਸੋ, ਐਮਐਲਏ ਕਸੂਰਵਾਰ ਆ, ਸਰਕਾਰ ਕਸੂਰਵਾਰ ਆ?
ਪਰਿਵਾਰਾਂ ਦਾ ਬਹੁਤ ਵੱਡਾ ਰੋਲ ਹੈ। ਪਰਿਵਾਰ ਆਪਾਂ, ਮੈਂ ਤੁਹਾਨੂੰ ਕੋਈ ਸਿਆਸੀ ਤਕਰੀਰਾਂ ਨਹੀਂ ਦੇਣਾ, ਨਾ ਮੈਨੂੰ ਤੁਸੀਂ ਦੇਖਿਆ ਮੈਂ ਜਿੰਨੀ ਵਾਰ ਵੀ ਆ ਕੇ ਤੁਹਾਡੇ ਕੋਲ ਬੋਲਿਆ ਹੋਊਗਾ ਅਕਾਲੀਆਂ ਨੇ ਐ ਕਰਤਾ, ਕਾਂਗਰਸੀਆਂ ਨੇ, ਮੈਂ ਕਦੇ ਨਹੀਂ ਬੋਲਦਾ, ਨਾ ਮੇਰੇ ਕੋਲ ਉਹ ਗੱਲਾਂ ਆਉਂਦੀਆਂ ਕਰਨੀਆਂ। ਆਪਾਂ ਤਾਂ ਪਰਿਵਾਰ ਆ, ਬੱਚੇ ਆ ਤੁਹਾਡੇ, ਤੁਹਾਡਾ ਭਰਾ ਹੈ, ਬੱਚਿਆਂ ਵਰਗਾ ਤੁਹਾਡੇ। ਮੈਂ ਕਦੇ ਵੀ ਸਿਆਸੀ ਤਕਰੀਰਾਂ ਨਹੀਂ ਕਰਦਾ, ਨਾ ਮੈਨੂੰ ਇਹ ਆਉਂਦੀਆਂ। ਮੈਂ ਤਾਂ ਤੁਹਾਡੇ ਨਾਲ ਦਿਲ ਦੀ ਗੱਲ ਕਰਦਾ। ਜੇ ਜੇ ਮੇਰੀ ਗੱਲ 'ਚ ਕੋਈ ਫਰਕ ਹੋਏ ਮੈਨੂੰ ਦੱਸ ਦਿਓ। ਆਪਣਾ ਪਰਿਵਾਰ ਦਾ ਬਹੁਤ ਵੱਡਾ ਰੋਲ ਹੈ। ਏਦਾਂ ਹੀ ਪੰਚਾਇਤਾਂ ਦਾ ਰੋਲ ਵੀ ਰਿਹਾ, ਲੀਡਰਾਂ ਦਾ ਰੋਲ ਵੀ ਰਿਹਾ। ਜਿਵੇਂ ਅਸੀਂ ਇਲੈਕਸ਼ਨ ਲੜਨੀ ਸੀ, ਸਾਨੂੰ ਕਹਿੰਦੇ ਬਈ ਹੈਪੀ ਐਮ ਐਲ ਏ ਦੀ ਇਲੈਕਸ਼ਨ ਲੜਨੀ ਹੈ, ਪੰਜ ਸੱਤ ਕਰੋੜ ਦੇ ਤਾਂ ਨਸ਼ਾ ਨਸ਼ਾ ਹੀ ਲੱਗ ਜਾਣਾ। ਮੈਂ ਕਿਹਾ ਭਰਾਵਾ ਮੈਂ ਤਾਂ ਕਦੇ ਦੇਖੇ ਵੀ ਨਹੀਂ, ਗਿਣਨੇ ਤਾਂ ਦੂਰ ਦੀ ਗੱਲ ਹੈ, ਇੰਨੇ ਪੈਸੇ ਆਪਾਂ ਆਮ ਬੰਦੇ ਨੇ ਕਿੱਥੇ ਦੇਖੇ ਹੁੰਦੇ ਆ। ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਆਪਾਂ ਹਾਰੀਏ ਭਾਵੇਂ ਜਿੱਤੀਏ, ਆਪਾਂ ਕਿਸੇ ਦਾ ਪੁੱਤ ਨਸ਼ੇ ਤੇ ਨਹੀਂ ਲਾਉਣਾ। ਤੇ ਤੁਹਾਡਾ ਆਸ਼ੀਰਵਾਦ ਰਿਹਾ, ਗੁਰੂ ਮਹਾਰਾਜ ਦੀ ਕਿਰਪਾ ਰਹੀ, ਆਪਾਂ ਜ਼ਿਲ੍ਹੇ 'ਚ ਸਭ ਤੋਂ ਵੱਡੀ ਲੀਡ ਦੇ ਨਾਲ ਜਿੱਤ ਕੇ ਵਿਧਾਨ ਸਭਾ 'ਚ ਗਏ। ਇਹ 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 ਵਿਸ਼ਵਾਸ ਹੁੰਦਾ। ਮੈਂ ਅੱਜ ਵੀ ਕਹਿੰਦਾ, ਕੋਈ ਇਲੈਕਸ਼ਨ ਜ਼ਿੰਦਗੀ 'ਚ ਲੜੀਏ, ਕੁਛ ਕਰੀਏ, ਮੈਂ ਕਦੇ ਵੀ ਨਸ਼ੇ ਦੇ ਸਿਰ ਤੇ ਇਲੈਕਸ਼ਨ ਨਹੀਂ ਲੜੂੰਗਾ, ਕਿਉਂਕਿ ਮੈਨੂੰ ਲੱਗਦਾ ਇਹ ਮੈਨੂੰ ਲੱਗਦਾ ਨਹੀਂ, ਮੈਨੂੰ ਪਤਾ ਹੈ ਧੀ ਪੁੱਤ ਮੇਰੇ ਨੇ, ਮੇਰੇ ਬੱਚੇ ਨੇ, ਇਹਨਾਂ ਦੀ ਜ਼ਿੰਮੇਵਾਰੀ ਮੇਰੀ ਹੈ, ਇਹਨਾਂ ਦੀ ਜ਼ਿੰਮੇਵਾਰੀ ਮੇਰੀ ਆ। ਅੱਜ ਜੋ ਕੁਝ ਵੀ ਮੇਰੇ ਕੋਲੇ ਹੈਗਾ, ਤਾਕਤ, ਸ਼ੋਹਰਤ, ਰੁਤਬੇ, ਕਾਰਾਂ, ਗੱਡੀਆਂ, ਪ੍ਰਸ਼ਾਸਨ, ਜੋ ਵੀ ਮੇਰੇ ਕੋਲੇ ਹੈਗਾ ਉਹ ਸਾਰਾ ਤੁਹਾਡੇ ਕਰਕੇ ਆ। ਜੇ ਤੁਸੀਂ ਮੈਨੂੰ ਵੋਟ ਪਾਈ, ਮੈਨੂੰ ਵਿਧਾਨ ਸਭਾ 'ਚ ਭੇਜਿਆ ਤਾਂ ਹੀ ਹੈ ਨਾ। ਫਿਰ ਤੁਹਾਡੇ ਪ੍ਰਤੀ ਮੈਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਊਂਗਾ ਤਾਂ ਮੈਂ ਕਿਰਤਕਣ ਕਹੂੰਗਾ। ਇਹ ਤੋਂ ਵੱਡਾ ਮਾੜਾ ਸ਼ਬਦ ਨਹੀਂ ਕੋਈ ਯੂਜ਼ ਕਰ ਸਕਦਾ ਮੈਂ, ਕਿਰਤਕਣ ਹੀ ਹੁੰਦਾ। ਸੋ ਮੇਰੀ ਜ਼ਿੰਮੇਵਾਰੀ ਆ ਇਹਨਾਂ ਬੱਚਿਆਂ ਦਾ ਭਵਿੱਖ, ਇਹਨਾਂ ਬੱਚਿਆਂ ਦੀ ਮੇਰੀ ਜ਼ਿੰਮੇਵਾਰੀ ਆ, ਮੇਰੇ ਧੀ ਪੁੱਤ ਨੇ ਜਿਹੇ ਜਿਹੇ ਉਹੇ ਜਿਹੇ ਮੇਰੇ ਇਹ ਬੱਚੇ ਨੇ। ਸੋ ਮੈਂ ਹਮੇਸ਼ਾ ਕਹਿੰਦਾ ਕਿ ਆਪਾਂ ਬੱਚਿਆਂ ਦਾ ਜ਼ਰੂਰ ਧਿਆਨ ਰੱਖੀਏ। ਪੰਚਾਇਤਾਂ ਦਾ ਵੀ ਰੋਲ ਰਿਹਾ, ਪੰਚਾਂ ਸਰਪੰਚਾਂ ਦਾ। ਹੁਣ ਦੱਸ ਦਿੰਦਾ ਉਹ ਕਿੱਦਾਂ, ਮੰਨ ਲਓ ਇਲੈਕਸ਼ਨ ਹੁੰਦੀ ਹੈ ਜਦੋਂ, ਪਹਿਲਾਂ ਹੀ ਕਹਿਣ ਲੱਗ ਜਾਂਦੇ ਨਾ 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 ਸਰਪੰਚ ਐਂ ਤਾਂ ਨਹੀਂ ਸੁੱਕੀ ਸੁੱਕੀ ਇਲੈਕਸ਼ਨ ਕੁੱਟਣੀ, ਐਂ ਕਹਿੰਦੇ ਹੈ, ਕਹਿੰਦੇ ਆ ਕਹਿੰਦੇ ਆ। ਫਿਰ ਸਰਪੰਚ ਵਿਚਾਰਾ ਡਰਦਾ ਡਰਦਾ ਕਹਿੰਦਾ ਵੀ ਲਾ ਦਿਓ ਜਿਹੜਾ ਲਾਉਣਾ, ਇੱਜ਼ਤ ਦਾਅ ਤੇ ਲੱਗੀ ਹੋਈ ਹੈ, ਜੋ ਸੱਚ ਹੈ। ਫਿਰ ਉੱਥੇ ਕੌਣ ਜ਼ਿੰਮੇਵਾਰ ਹੈ? ਆਪਾਂ ਹੀ ਜ਼ਿੰਮੇਵਾਰ ਹਾਂ। ਜਦੋਂ ਜਾ ਕੇ ਕਹਿੰਦੇ ਆ ਬਾਈ ਮੇਰੇ ਘਰ ਦੀਆਂ ਤਾਂ ਅੱਠ ਵੋਟਾਂ, ਦਸ ਦਸ, ਫਿਰ ਕਿਆ ਕਰਨਾ ਸਰਪੰਚ, ਕਰ ਲਾ ਫਿਰ ਕੁਛ। ਫਿਰ ਵਿਚਾਰਾ ਉਹ ਪਿਲਾ ਕੇ ਭੇਜਦਾ ਜਾਂ ਜੋ ਵੀ ਲਾ ਲਓ, ਨਸ਼ੇ ਪੱਤੇ ਕਰ ਲੈਂਦੇ ਨੇ, ਜਾਂ ਕਿਤੋਂ ਹੋਰ ਉਹ ਪੀ ਕੇ ਆ ਜਾਂਦਾ। ਫਿਰ ਜਦੋਂ ਘਰ ਜਾਂਦਾ, ਘਰ ਜਾ ਕੇ ਸਾਡੀ ਭੈਣ ਨਾਲ ਲੜਦਾ, ਮਾਰ ਕੁੱਟ ਕਰਦਾ, ਮਾਂ ਨਾਲ ਲੜਦਾ, ਮਾਰ ਕੁੱਟ ਕਰਦਾ, ਬੱਚਿਆਂ ਨੂੰ ਡਰਾਉਂਦਾ, ਬੱਚਿਆਂ ਨਾਲ ਮਾਰ ਕੁੱਟ ਕਰਦਾ। ਤੇ ਸਾਡੀਆਂ ਭੈਣਾਂ ਵਿਚਾਰੀਆਂ ਸਾਊ ਬਹੁਤ ਆ, ਚੰਗੀਆਂ ਬਹੁਤ ਨੇ ਨਾ, ਉਹ ਆਪਣੇ ਵਾਲੇ ਨੂੰ ਮਾੜਾ ਨਹੀਂ ਕਹਿੰਦੀਆਂ। ਪਤਾ ਕੀ ਕਹਿੰਦੀਆਂ? ਮੈਂ ਝੂਠ, ਐਮ ਐਲ ਏ ਬੜਾ ਮਾੜਾ, ਉਹ ਤਾਂ ਦਊਂ ਦਊਂ ਕਰਦਾ ਫਿਰਦਾ ਐਮ ਐਲ ਏ ਆ ਫੇਰ ਆ ਗਿਆ। ਉੱਥੇ ਪਹਿਲਾਂ ਮੈਨੂੰ ਦੱਸੋ, ਸਾਰੇ ਸਿਆਣੇ ਹੋ, ਜੇ ਕੋਈ ਪਿੰਡ ਦਾ ਬੰਦਾ ਫੜਿਆ ਜਾਂਦਾ ਉਹਦੀ ਜ਼ਮਾਨਤ ਕਿਵੇਂ ਹੁੰਦੀ ਮੈਨੂੰ ਦੱਸੋ।
ਕੌਣ ਜਾਂਦਾ ਜ਼ਮਾਨਤ ਕਰਾਉਣ? ਸਰਪੰਚ। ਇਹਦੇ ਕਿ ਨਾ ਦੇਖੀ, ਇਹ ਨਹੀਂ ਗਿਆ ਹਜੇ। ਸਰਪੰਚ ਐਦਾਂ ਹੀ ਹੁੰਦਾ ਜੀ, ਐਦਾਂ ਹੀ। ਫਿਰ ਲੰਬੜਦਾਰ, ਦੋ ਪਿੰਡ ਦੇ ਗਵਾਹ ਜਾਂਦੇ ਆ ਜੀ, ਇੱਕ ਬੰਦਾ ਜ਼ਮੀਨ ਦੀ ਫਰਦ ਲੈ ਕੇ ਜਾਂਦਾ, ਐਦਾਂ ਹੀ ਜ਼ਮਾਨਤ ਹੁੰਦੀ ਆ। ਫਿਰ ਉਹ ਚ ਐਮਐਲਏ ਦਾ ਕੀ ਕਸੂਰ ਆ ਭਾਈ? ਸਾਡਾ ਕੀ ਕਸੂਰ ਆ ਸਰਕਾਰ ਦਾ? ਮਤਲਬ ਤੁਸੀਂ ਹਰੇਕ ਗੱਲ ਨੂੰ ਸਾਡੇ ਤੇ ਲੈ ਆਉਂਦੇ ਹੋ ਵੀ ਉਹ ਮੈਂ ਜੇ ਮੇਰੇ ਵੱਲੋਂ ਕਿਸੇ ਦਾ ਫੋਨ ਗਿਆ ਹੋਵੇ ਕਿਸੇ ਦੇ ਹੱਕ 'ਚ, ਮੈਂ ਕਿਸੇ ਦੀ ਮਦਦ ਕੀਤੀ ਤਾਂ ਮੈਂ ਤੁਹਾਡਾ ਦੇਣਦਾਰ ਹਾਂ। ਹੁਣ ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਉਹਨਾਂ ਦਾ, ਸਾਰੇ ਸਰਪੰਚਾਂ ਦਾ, ਪੰਚਾਇਤਾਂ ਦਾ, ਜਿਨ੍ਹਾਂ ਨੇ ਮਤੇ ਪਾਏ ਨੇ ਕਿ ਅਸੀਂ ਨਸ਼ੇ ਵਾਲਿਆਂ ਦੇ ਹੱਕ 'ਚ ਨਹੀਂ ਜਾਵਾਂਗੇ। ਇਹ ਵੀ ਬਦਲਾਅ ਹੈ ਵੀ ਕਿ ਪੂਰੇ ਦੇਸ਼ 'ਚ ਪਹਿਲੀ ਵਾਰੀ ਹੋਇਆ ਕਿ ਸਰਪੰਚਾਂ ਨੇ ਮਤੇ ਪਾਤੇ ਕਿ ਅਸੀਂ ਨਸ਼ੇ ਵਾਲੇ ਦੇ ਹੱਕ 'ਚ ਨਹੀਂ ਜਾਵਾਂਗੇ। ਅੱਜ ਤੱਕ ਕਦੇ ਇਦਾਂ ਨਹੀਂ ਹੋਇਆਗਾ। ਇਹ ਵੀ ਬਦਲਾਅ ਹੈ ਕਿ ਐਮਐਲਏ ਆ ਕੇ ਨਸ਼ੇ ਦੇ ਖਿਲਾਫ ਬੋਲ ਰਹੇ ਨੇ, ਤੁਹਾਨੂੰ ਜਾਗਰੂਕ ਕਰ ਰਹੇ ਨੇ। ਅੱਜ ਤੱਕ ਦੀ ਤੁਹਾਡੀ ਜ਼ਿੰਦਗੀ 'ਚ ਕਦੇ ਇਦਾਂ ਨਹੀਂ ਹੋਇਆ। ਐਮਐਲਏ ਸਕੂਲਾਂ 'ਚ ਤਾਂ ਮੈਂ ਚਲੋ ਕਈ ਵਾਰੀ ਆ ਲਿਆ, ਨਸ਼ੇ ਦੇ ਖਿਲਾਫ ਵੀ ਕੋਈ ਬੋਲਣ ਆਇਆ ਤੁਹਾਡੇ ਕੋਲ ਅੱਜ ਤੱਕ? ਪਹਿਲਾਂ ਜ਼ਿੰਦਗੀ ਲੰਘ ਗਈ। ਸੋ ਅਸੀਂ ਕਿਉਂ ਕਰਦੇ ਹਾਂ? ਕਿਉਂਕਿ ਸਾਨੂੰ ਪਤਾ ਆਪਣੀ ਲੰਘ ਲੰਘਾ ਗਈ ਜਿੰਨੀ ਕੁ ਹੈਗੀ ਉਹ ਵੀ ਲੰਘ ਲੁੰਘ ਜਾਣੀ ਹੈ, ਇਹਨਾਂ ਦਾ ਕੀ ਬਣੂ? ਜੇ ਬੱਚਿਆਂ ਨੂੰ ਬਚਾਵਾਂਗੇ ਤਾਂ ਸਾਡੀ ਜ਼ਿੰਦਗੀ ਸੌਖੀ ਹੋਊਗੀ। ਸਾਨੂੰ ਐਡੇ ਵੱਡੇ ਸਟੈਪ ਤਾਂ ਲੈਣੇ ਪਏ, ਅੱਠਵੀਂ, ਨੌਵੀਂ, ਦਸਵੀਂ ਕਲਾਸ ਦੇ ਬੱਚਿਆਂ ਨੂੰ ਟਾਰਗੇਟ ਇਹਨਾਂ ਨੇ ਕਰਨਾ ਸ਼ੁਰੂ ਕਰ ਲਿਆ ਸੀਗਾ, ਕਿਉਂਕਿ ਇਹ ਉਮਰ ਦੇ ਵਿੱਚ ਕਾਰਾਂ, ਗੱਡੀਆਂ, ਸਕੂਟਰ, ਮੋਟਰਸਾਈਕਲ ਬਹੁਤ ਵਧੀਆ ਲੱਗਦੇ ਨੇ। ਸੋ ਉਹਨਾਂ ਨੂੰ ਬੱਚਿਆਂ ਨੂੰ ਬੱਚਿਆਂ ਨੂੰ ਵਰਗਲਾ ਲੈਂਦੇ ਨੇ ਉਹ। ਦੇਖਿਆ ਤੁਸੀਂ ਨਸ਼ਾ ਕਰਨ ਵਾਲੇ ਦੇਖੇ ਨੇ? ਦੇਖੇ ਨੇ ਨਸ਼ਾ ਕਰਨ ਵਾਲੇ ਕਦੇ? ਜਿਹੜੇ ਨਸ਼ਾ ਕਰਨ ਵਾਲੇ ਹੋਣਗੇ ਉਹਨਾਂ ਦੀ ਨਿਸ਼ਾਨੀ ਦੱਸਾਂ ਕੀ ਆ? ਜਮਾ ਸੁੱਕਿਆ ਜਿਹਾ ਹੁੰਦਾ, ਮਰੇ ਜੇ ਐਨ ਮਰਿਆ ਜਾਊਗਾ ਨਸ਼ਾ ਕਰਨ ਵਾਲਾ, ਇਹੋ ਜਿਹਾ ਹੁੰਦਾ ਪਤਲਾ ਜਿਹਾ, ਬਾਲ ਐ ਖੜੇ ਹੁੰਦੇ ਉਹਦੇ, ਦੇਖਿਆ ਐਦਾਂ ਹੁੰਦਾ ਜੀ। ਤੇ ਇੱਕ ਗੰਦਾ ਜਿਹਾ ਪੀਲਾ ਪਰਨਾ ਹੁੰਦਾ, ਗਲ ਚ ਲਪੇਟਿਆ ਹੁੰਦਾ ਪੱਕੇ ਹੀ ਉਹਨੇ। ਉਹਨੇ ਦੇਖਿਆ, ਹੱਸ ਪਏ ਨਾ, ਦੇਖਿਆ ਨਾ ਆਪਾਂ ਨੇ, ਫਿਰਦੇ ਨਾ, ਸਭ ਪਤਾ, ਸਭ ਪਤਾ, ਮੇਰੀ ਮੇਰੀਆਂ ਧੀਆਂ ਨੂੰ ਸਭ ਪਤਾ ਹੈ, ਨਿਆਣੀਆਂ ਨਹੀਂ ਸਭ ਜਾਣਦੇ ਆ। ਐ ਗੰਦਾ ਜਿਹਾ ਪੀਲਾ ਪਰਨਾ ਲਪੇਟਿਆ ਹੋਊਗਾ ਨੇ ਗਲ 'ਚ, ਤੇ ਇਹਦੀ ਪੈਂਟ ਜਿਹੜੀ ਆ ਲੱਕ ਤੋਂ ਥੱਲੇ ਗਿਰਦੀ ਹੁੰਦੀ, ਇੱਥੇ ਕੁ ਹੁੰਦੀ ਆ। ਹਾਂ, ਭਾਗ ਨਹੀਂ ਨਾ ਹੁੰਦਾ ਸਰੀਰ ਪਰ, ਸੱਚੀ ਗੱਲ ਹੈ ਜੀ, ਇੱਥੇ ਕੁ ਹੁੰਦੀ ਆ। ਆ ਤੁਰਦੇ ਆ, ਲੈ ਬਾਬੇ ਦੱਸ ਫਿਰ ਕਿਆ ਕਰਨਾ, ਬਾਬੇ ਚੱਕਦਾ ਹੈਂ, ਬਾਬੇ ਦੱਸੀ ਆਪਾਂ ਹੁਣ। ਇਹ ਇਹੋ ਜਿਹੇ ਹੁੰਦੇ ਨੇ ਨਾ, ਮਰੇ ਸੜੇ ਜਿਹੇ, ਦੇਖਣ ਨੂੰ ਜੀ ਨਹੀਂ ਕਰਦਾ। ਹਰ ਗੱਲਾਂ ਐਡੀਆਂ ਐਡੀਆਂ, ਮੰਗਮਾ ਮੋਟਰਸਾਈਕਲ ਸਕੂਟਰ ਹੁੰਦਾ, ਮੰਗਮੀ ਕਿਸੇ ਦੀ ਗੱਡੀ ਕਾਰ ਹੁੰਦੀ ਆ, ਕਾਗਜ਼ ਕਿਸੇ ਦੇ ਹੁੰਦੇ ਨੀ, ਜੇ ਕਿਤੇ ਉਰੇ ਮਾਰਦੇ ਆ ਫੁਕਰੀਆਂ, ਬਾਬੇ ਦੱਸੀ ਬੰਦਾ ਐ ਕਰ ਦਾਂਗੇ, ਜੇ ਕਿਤੇ ਪੁਲਿਸ ਵਾਲੇ ਨੇ ਘੇਰ ਲਿਆ ਬੈਠਕਾਂ ਮਾਰਦੇ ਹੁੰਦੇ ਨੇ ਖੜੇ ਹੋ। ਇਹ ਸੱਚੀ ਗੱਲ ਆ, ਇਹ ਨਸ਼ੇੜੀ ਹੁੰਦੇ ਨੇ। ਐਦਾਂ ਹੀ ਨਸ਼ਾ ਵੇਚਣ ਵਾਲੇ ਹੁੰਦੇ ਨੇ। ਨਸ਼ਾ ਵੇਚਣ ਵਾਲਿਆਂ ਦੇ ਵੱਡੀਆਂ ਕਾਰਾਂ ਹੋਣਗੀਆਂ, ਵੱਡੇ ਘਰ ਹੋਣਗੇ, ਵੱਡੀਆਂ ਕੋਠੀਆਂ ਹੋਣਗੀਆਂ, ਵੱਡੇ ਫੋਨ ਹੋਣਗੇ, ਬੱਚੇ ਬਾਹਰ ਭੇਜੇ ਹੋਣਗੇ, ਆਪਣੇ ਤੇ ਦੂਜੇ ਦੇ ਬੱਚਿਆਂ ਨੂੰ ਵਿਗਾੜਦੇ ਨੇ, ਪਰ ਪ੍ਰਮਾਤਮਾ ਦੀ ਕਿਰਪਾ ਹੈ, ਪ੍ਰਮਾਤਮਾ ਦੀ ਨੂੰ ਮਾਰ ਦੇਖੋ ਕਿੰਨੀ ਮਾੜੀ ਹੁੰਦੀ ਆ ਕਿ ਜਿਹੜੇ ਨੇ ਵੱਡੇ ਮਹਿਲ ਕੋਠੀਆਂ ਬੱਚਿਆਂ ਨੂੰ ਵਿਗਾੜ ਕੇ, ਕਿਸੇ ਦੇ ਧੀ ਪੁੱਤ ਨੂੰ ਵਿਗਾੜ ਕੇ ਪਾਏ ਨੇ, ਉਹਦੇ ਕੋਲ ਸਾਰਾ ਕੁਝ ਹੋਊਗਾ ਪਰ ਘਰ 'ਚ ਦੀਵਾ ਬਾਲਣ ਵਾਲਾ ਨਹੀਂ ਕੋਈ ਹੋਊਗਾ। ਇਹ ਯਾਦ ਕਰ ਲਿਓ, ਇਹ ਗੱਲ ਨੋਟ ਕਰ ਲਿਓ ਤੁਸੀਂ। ਅੱਜ ਦੇਖਿਆ ਨਹੀਂ ਵੱਡੇ ਵੱਡੇ ਲੋਕ ਜਿਹੜੇ ਨੇ, ਵੱਡੇ ਵੱਡੇ ਲੋਕ ਜੇਲ੍ਹਾਂ 'ਚ ਬੈਠੇ ਨੇ ਔਰ ਘਰ ਦੇ ਸਾਰੇ ਹੀ ਬੌਂਦਲੇ ਫਿਰਦੇ ਨੇ ਵੀ ਕੀ ਹੋ ਗਿਆ ਇਹ, ਕਿਉਂਕਿ ਨਸ਼ਾ ਵੇਚ ਕੇ ਕਹਿ ਦਿੰਦੇ ਆ ਨਾ, ਕਿਸੇ ਦੇ ਧੀ ਪੁੱਤ ਨੂੰ ਤੁਸੀਂ ਗਲਤ ਲਾਉਂਗੇ ਤਾਂ ਤੁਹਾਡੇ ਅੱਗੇ ਬੀਜਿਆ ਆ ਜਾਣਾ, ਜੋ ਬੀਜਦੇ ਆ ਉਹ ਵੱਢਣਾ ਪੈਣਾ। ਸੋ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ ਜੇ ਕੋਈ ਤੁਹਾਨੂੰ ਲੱਗਦਾ ਕਿ ਨਸ਼ੇ ਵਾਲਾ ਫਿਰਦਾ ਜਾਂ ਨਸ਼ੇ ਵਾਲੇ ਇਦਾਂ ਦੇ ਤੁਹਾਨੂੰ ਵੇਚਣ ਵਾਲੇ ਜਾਂ ਉਹ ਫਿਰਦੇ ਨੇ, ਬੱਚਿਆਂ ਨੂੰ ਜ਼ਿਆਦਾ ਪਤਾ ਸਕੂਲਾਂ 'ਚ। ਮਾਸਟਰ ਜੀ, ਮੈਂ ਤੁਹਾਨੂੰ ਇੱਕ ਦੱਸਦਾ ਕਿ ਤੁਸੀਂ ਸਕੂਲਾਂ ਦੇ ਬਾਹਰ ਇੱਕ ਜਾਂ ਸਕੂਲ ਦੇ ਅੰਦਰ ਇੱਕ ਜਿਹੜਾ ਆਪਣਾ ਹੈਲਪਲਾਈਨ ਨੰਬਰ ਹੈ ਉਹ ਜ਼ਰੂਰ ਤੁਸੀਂ ਉਹਦੇ ਤੇ ਲਾਓ, ਗੇਟ ਵੜਦੀ ਸਾਰ ਅੰਦਰ, ਬਾਹਰ ਵੀ ਅੰਦਰ ਵੀ। ਜੇ ਬੱਚਾ ਕੋਈ ਦੇਖਦਾ ਮੇਰੀ, ਕਿਉਂਕਿ ਮੈਨੂੰ ਤੁਹਾਡੀ ਲੋੜ ਹੈ, ਮੈਂ ਮੈਂ ਇਸ ਏਜ ਚੋਂ ਲੰਘਿਆ, ਸਾਰੇ ਲੰਘਦੇ ਆ। ਤੇ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਮੈਂ ਟੀਚਰ ਵੀ ਹਾਂ, ਮਾਸਟਰ ਵੀ ਹਾਂ, ਮੈਨੂੰ ਸਾਰਾ ਪਤਾ। ਮੈਂ ਜਦ ਜਦ ਹੱਸੇ ਬੱਚੇ ਮੈਂ ਸਮਝ ਗਿਆ, ਮੈਂ ਕਿਹਾ ਉਹਨਾਂ ਨੂੰ ਪਤਾ ਵੀ ਕੌਣ ਕੌਣ ਕਿਵੇਂ ਕਿਵੇਂ ਦੇ ਨੇ। ਤੁਸੀਂ ਉਹਨਾਂ ਬਾਰੇ WhatsApp ਤੇ ਦੱਸੋ, ਆਪਾਂ ਉਹਨਾਂ ਨੂੰ ਸਬਕ ਆ ਜਿਹੜਾ ਉਹ ਵੀ ਸਿਖਾਵਾਂਗੇ। ਜੇ ਕਿਹੜੇ ਨਸ਼ੇ ਵੇਚਦੇ ਨੇ ਉਹਨਾਂ ਦਾ ਆਪਾਂ ਜੋ ਬਣਦੀ ਕਾਰਵਾਈ ਉਹ ਵੀ ਕਰਾਂਗੇ। ਜਿਹੜੇ ਨਸ਼ੇ ਕਰਦੇ ਨੇ ਆਪਾਂ ਉਹਨਾਂ ਨੂੰ ਬਚਾਵਾਂਗੇ, ਉਹਨਾਂ ਦਾ ਇਲਾਜ ਕਰਾਵਾਂਗੇ, ਕਿਉਂਕਿ ਉਹ ਛੋਟੇ ਛੋਟੇ ਬੱਚਿਆਂ ਨੂੰ, ਧੀ ਪੁੱਤਾਂ ਨੂੰ ਲਾ ਦਿੰਦੇ ਨੇ, ਇਹਨਾਂ ਨੂੰ ਪਤਾ ਨਹੀਂ ਨਾ ਹੁੰਦਾ ਇਸ ਉਮਰ ਤੇ। ਆਪਾਂ ਨੂੰ ਲੱਗਦਾ ਵੀ ਪਤਾ ਨਹੀਂ ਇਹੀ ਕਿੱਡਾ ਕੁ ਵੱਡਾ ਰਜਨੀਕਾਂਤ ਆ, ਘੈਂਟ ਲੱਗੀ ਜਾਂਦਾ ਉਹ, ਹੈਨਾ। ਇਹ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਇਹ ਇਹ ਬੱਚਿਆਂ ਨਾਲ ਤੁਸੀਂ ਇਹਨੂੰ ਇਹਨੂੰ ਕੋਆਰਡੀਨੇਟ ਕਰਵਾਓ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਦੱਸਦਾ, ਨਸ਼ੇ ਵਧਣ ਦੇ ਹੋਰ ਵੀ ਕਾਰਨ ਨੇ। ਜਿਹੜਾ ਖੇਤੀਬਾੜੀ ਕਰਦਾ ਪਰਿਵਾਰ ਹੈ, ਜ਼ਿਮੀਂਦਾਰ ਪਰਿਵਾਰ ਹੈ, ਉਹਨੇ ਪਹਿਲਾਂ ਹੀ ਆਪਣੇ ਬੱਚਿਆਂ ਨੂੰ ਕਹਿਣਾ ਸ਼ੁਰੂ ਕਰਤਾ, ਉਹ ਕੱਖ ਨਹੀਂ ਪਿਓ ਖੇਤਾਂ ਦੇ ਵਿੱਚ, ਮਿੱਟੀ ਨਾਲ ਮਿੱਟੀ ਹੋਣ ਦਾ ਕੋਈ ਫਾਇਦਾ ਨਹੀਂ, ਉਹ ਕੋਈ ਹੋਰ ਧੰਦਾ ਦੇਖ ਲਓ। ਐਂ ਕਹਿੰਦੇ ਹੋ ਜੀ, ਐਂ ਕਹਿੰਦੇ ਹੋ ਤੁਸੀਂ ਬੱਚਾ ਵਿਹਲਾ ਕਰਤਾ ਆਪਣਾ, ਖੇਤ 'ਚ ਵੜਨੋਂ ਹਟਾਤਾ। ਜੇ ਤੁਸੀਂ ਪਿਓ ਕਹਿ ਵੀ ਦਿੰਦਾ ਵੀ ਜਾਇਆ ਖੇਤ 'ਚ, ਮਾਂ ਕਹਿੰਦੀ ਤੂੰ ਤਾਂ ਸਾਰੀ ਉਮਰ ਮਿੱਟੀ ਨਾਲ ਮਿੱਟੀ ਹੋਈ ਗਈ, ਇਹਨੂੰ ਤਾਂ ਰਹਿਣ ਦੇ। ਅਸੀਂ ਜਿਹੜਾ ਜਿਹੜੀ ਜ਼ਮੀਨ ਨੇ ਸਾਨੂੰ ਕੋਠੀਆਂ, ਕਾਰਾਂ, ਰੁਤਬੇ, ਸ਼ੋਹਰਤਾਂ ਦਿੱਤੀਆਂ, ਉਹ ਜ਼ਮੀਨ ਤੁਸੀਂ ਮੈਂ ਤੁਹਾਨੂੰ ਮਾੜੀ ਲੱਗਣ ਲੱਗ, ਤੁਸੀਂ ਵਿਹਲਾ ਕਰ ਲਿਆ, ਵਿਹਲਾ ਖੜ ਕੇ ਉਹ ਮੋੜਾਂ ਤੇ ਖੜਨ ਲੱਗ ਗਿਆ, ਮੋੜਾਂ ਤੇ ਜਾ ਕੇ ਗੱਡੀਆਂ ਕਾਰਾਂ ਹੈਗੀਆਂ ਨੇ, ਸਾਧਨ ਹੈਗੇ ਨੇ, ਪੈਸੇ ਮਿਲਦੇ ਨੇ, ਗਲਤ ਪਾਸੇ ਹੋ ਗਿਆ। ਜੇ ਬੱਚਾ ਤੁਹਾਡਾ ਪੜ੍ਹਦਾ, ਉਹਨੂੰ ਪੈਸੇ ਦੀ ਲੋੜ ਆ ਭਾਈ, ਚਾਰ ਬੱਚਿਆਂ 'ਚ ਬਹਿਣਾ ਉੱਠਣਾ ਦੇ ਦਿਆ ਕਰੋ, ਪਰ ਪਰ ਜਿੰਨੇ ਕੁ ਲੋੜ ਆ ਜਾਇਜ਼। ਜੇ ਬੱਚਾ ਤੁਹਾਡਾ ਖੇਡ ਦਾ ਸਪੋਰਟਸਮੈਨ ਆ, ਉਹਨੂੰ ਪੈਸੇ ਦੀ ਲੋੜ ਆ, ਜਾਇਜ਼ ਉਹਨੂੰ ਦੇ ਦਿਆ ਕਰੋ। ਜੇ ਬੱਚਾ ਤੁਹਾਡਾ ਕੰਮ ਸਿੱਖਦਾ, ਹਜੇ ਕੋਈ ਪੈਸਾ ਨਹੀਂ ਮਿਲਣ ਲੱਗਿਆ ਉਹਨੂੰ, ਤਾਂ ਉਹਨੂੰ ਪੈਸੇ ਦੇ ਦਿਆ ਕਰੋ, ਲੋੜ ਆ। ਜੇ ਬੱਚਾ ਤੁਹਾਡਾ ਖੇਤੀਬਾੜੀ ਕਰਦਾ, ਹੋਰ ਕੋਈ ਕੰਮ ਹਜੇ ਨਹੀਂ ਕਰਦਾ, ਤਾਂ ਵੀ ਉਹਨੂੰ ਭਾਈ ਪੈਸੇ ਦੀ ਚਲੋ ਬਹਿਣਾ ਉੱਠਣਾ ਮੁੰਡਿਆਂ 'ਚ ਲੋੜ ਆ। ਜੇ ਕੰਮ ਨਹੀਂ ਕਰਦਾ ਇਦਾਂ ਦੇ ਚਾਰੇ ਕੰਮ, ਫਿਰ ਤੁਸੀਂ ਪੈਸੇ ਕਾਹਦੇ ਦਿੰਦੇ ਹੋ? ਕਿੱਥੇ ਜਾਂਦੇ ਨੇ ਫਿਰ ਉਹ? ਫਿਰ ਤੁਸੀਂ ਵਿਗਾੜਦੇ ਹੋ ਨਾ। ਆਪਾਂ ਇਹ ਤਾਂ ਹੈਗੀ ਖੇਤੀਬਾੜੀ ਵਾਲੇ, ਜਿਹੜੇ ਕੋਲ ਖੇਤੀਬਾੜੀ ਨਹੀਂ ਹੈਗੀ, ਮਾਤੜ ਪਰਿਵਾਰ ਆ, ਉਹ ਵੀ ਉਹ ਵੀ ਕਸੂਰਵਾਰ ਆ। ਉਹ ਕਿੱਦਾਂ ਕਸੂਰਵਾਰ ਹੋ ਜਾਂਦਾ ਮੈਂ ਦੱਸ ਦਿੰਦਾ ਤੁਹਾਨੂੰ। ਦੇਖੋ, ਬੇਬੇ ਨਰੇਗਾ 'ਚ ਕੰਮ ਕਰਦੀ ਹੈ, ਬਾਪੂ ਨਰੇਗਾ 'ਚ ਕੰਮ ਕਰਦਾ, ਮਾਂ ਵਿਚਾਰੀ ਨਰੇਗਾ 'ਚ ਕੰਮ ਕਰਦੀ ਹੈ, ਪਿਓ ਦਿਹਾੜੀ ਜੋਤਾ ਕਰਦਾ, ਪੋਤਾ ਕੀ ਕਰਦਾ? ਜੇ ਝੂਠ ਬੋਲਦਾ ਦੱਸ ਦਿਓ। ਉਹ ਮੋਟਰਸਾਈਕਲ ਤੇ ਆਹੀ ਗਲ 'ਚ ਪਰਨਾ ਪਾ ਕੇ ਘੁੰਮਦਾ। ਏਦਾਂ ਹੀ ਹੈ ਜੀ, ਗਲਤ ਤਾਂ ਨਹੀਂ ਮੈਂ ਕਹਿੰਦਾ? ਦੇਖ ਲਓ ਜੀ ਮੈਂ ਝੂਠ ਬੋਲਦਾ। ਤੁਸੀਂ ਕਦੇ, ਸੱਚੀ ਗੱਲ ਹੈ ਨਾ, ਇਹਨਾਂ ਨੂੰ ਸਾਰਾ ਕੁਝ ਪਤਾ, ਪੂਰੇ ਖਿਡਾਰੀ ਨੇ ਇਹ। ਇਹ ਇਹ ਗੱਲਾਂ ਮੈਂ ਜਿਹੜੀਆਂ ਦੱਸ ਰਿਹਾ, ਇਹ ਕੋਈ ਆਮ ਗੱਲਾਂ ਤੋਂ ਬਾਹਰ ਨਹੀਂ, ਬਿਲਕੁਲ ਤੁਹਾਨੂੰ ਪਤਾ ਨੇ, ਆਮ ਗੱਲਾਂ ਹੀ ਨੇ, ਬਿਲਕੁਲ ਤੁਹਾਨੂੰ ਪਤਾ ਨੇ। ਆਪਾਂ ਜਦੋਂ ਚੁੰਨੀ ਦੇ ਲੜ ਤੋਂ ਖੋਲ ਕੇ ਆਪਣੇ ਜਵਾਕ ਨੂੰ ਪੈਸੇ ਦਿੰਨੇ ਆ ਵੀ ਪੁੱਤ ਕੰਮ ਕਰਨ ਦੀ ਲੋੜ ਨਹੀਂ, ਮੈਂ ਬੈਠੀ ਆ, ਉਦੋਂ ਬੱਚਾ ਵਿਗੜਦਾ। ਮੇਰੇ ਕੋਲੇ ਬੇਬੇ ਮਿਲੀ ਮੈਨੂੰ, ਮੈਂ ਉਦਾਹਰਨ ਵੀ ਦਿੰਦਾ ਹੁੰਦਾ, ਮੈਨੂੰ ਕਹਿੰਦੀ ਪੁੱਤ ਮੇਰਾ ਨਾ ਨਰੇਗਾ ਦੇ ਪੈਸੇ ਨਹੀਂ ਆਏ। ਮੈਂ ਕਿਹਾ ਬੇਬੇ ਕਿੰਨੇ ਮਹੀਨੇ ਦੇ ਨਹੀਂ ਆਏ? ਕਹਿੰਦੀ ਤਿੰਨ ਕੁ ਹਫ਼ਤਿਆਂ ਦੇ ਨਹੀਂ ਆਏ। ਮੈਂ ਕਿਹਾ ਚੱਲ ਬੇਬੇ ਆ ਜਾਣਗੇ, ਕੋਈ ਗੱਲ ਨਹੀਂ। ਨਹੀਂ ਫਿਰ ਪੁੱਤ ਮੇਰਾ ਪੋਤਾ ਇੱਕ। ਮੈਂ ਕਿਹਾ ਠੀਕ ਆ। ਉਹਦੇ ਤਿੰਨ ਧੀਆਂ। ਮੈਂ ਕਿਹਾ ਠੀਕ ਆ ਬੇਬੇ। ਇੱਕ ਮੁੰਡਾ ਵੀ ਆ। ਮੈਂ ਕਿਹਾ ਠੀਕ ਆ। ਫਿਰ ਕਹਿੰਦੀ ਉਹਦਾ ਘਰ ਦਾ ਖਰਚਾ ਮੈਂ ਹੀ ਚਲਾਉਣੀ ਆ। ਮੈਂ ਕਿਹਾ ਪੋਤਾ ਕੀ ਕਰਦਾ? ਪੋਤਾ ਦਾ ਪੁੱਤ ਫਿਰ ਚੱਲ ਜਦੋਂ ਊਂ ਜੀ ਕਿ ਮੈਂ ਸਮਝ ਗਿਆ ਵਿਹਲਾ। ਬੋਲੇ ਤੁਸੀਂ ਆਪਣੇ ਮੁੰਡੇ ਦੇ ਮੁੰਡੇ ਦੇ ਮੁੰਡਿਆਂ ਨੂੰ ਵੀ ਪਾਲਦੇ ਹੋ, ਜੇ ਝੂਠ ਕਹਿੰਦਾ ਦੱਸ ਦਿਓ। ਇੱਥੇ ਕਸੂਰਵਾਰ ਕੌਣ ਆ ਜੀ? ਆਪਾਂ ਕਸੂਰਵਾਰ ਆ ਨਾ ਇੱਥੇ। ਜਿਵੇਂ ਖੇਤੀ ਦਾ ਪੈਸਾ ਬਹੁਤ ਮਿਹਨਤ ਦਾ ਪੈਸਾ, ਕਾਰੋਬਾਰ ਦਾ ਪੈਸਾ ਮਿਹਨਤ ਦਾ ਪੈਸਾ, ਐਦਾਂ ਹੀ ਨਰੇਗਾ ਦਾ ਪੈਸਾ ਵੀ ਬਹੁਤ ਮਿਹਨਤ ਦਾ ਪੈਸਾ। ਪਤਾ ਤੁਹਾਨੂੰ ਇਸ ਗੱਲ ਦਾ? ਇਹ ਕੋਈ ਸੌਖਾ ਨਹੀਂ ਕਮਾਇਆ ਜਾਂਦਾ। ਮੈਂ ਤੁਹਾਨੂੰ ਹੁਣੇ ਦੱਸ ਦੇਣਾ ਵੀ ਤੁਹਾਡਾ ਪੈਸਾ ਕਿੰਨੀ ਮਿਹਨਤ ਦਾ ਪੈਸਾ ਹੈ। ਤੁਸੀਂ ਮੈਨੂੰ ਇਹ ਦੱਸੋ, ਜੇ ਕਿਤੇ ਪਿੰਡ ਦੇ ਵਿੱਚ ਕਿਸੇ ਲੀਡਰ ਨੇ ਆਉਣਾ ਜਾਂ ਕਿਸੇ ਅਫਸਰ ਨੇ ਆਉਣਾ, ਕੋਈ ਏਦਾਂ ਸਫਾਈ ਕੌਣ ਕਰਦਾ? ਕੌਣ ਕਰਦਾ ਜੀ? ਨਰੇਗਾ। ਜੇ ਕਿਤੇ ਪਿੰਡ 'ਚ ਕੋਈ ਵਿਆਹ ਮੰਗਣਾ ਭੋਗ ਹੈ, ਸਫਾਈ ਕੌਣ ਕਰਦਾ?
ਨਰੇਗਾ। ਜੇ ਕਿਤੇ ਇਕੱਠ ਕੁੱਠ ਕਰਨਾ, ਇਕੱਠ ਲੈ ਕੇ ਜਾਣਾ, ਜੇ ਕੌਣ ਜਾਂਦਾ? ਨਰੇਗਾ। ਜੇ ਕਿਤੇ ਪ੍ਰਮਾਤਮਾ ਨਾ ਕਰੇ ਕੋਈ ਮੌਤ ਹੋ ਗਈ ਪਿੰਡ 'ਚ, ਮੜੀਆਂ ਕੌਣ ਸਾਫ਼ ਕਰਦਾ? ਨਰੇਗਾ। ਫੇਰ ਕਹੀ ਨਾ ਕੱਖ ਨਹੀਂ ਕਰਦੇ, ਵਿਹਲੀਆਂ ਫਿਰਦੀਆਂ ਤੇ ਇੱਧਰ ਨੂੰ ਲੰਘ ਉੱਧਰ ਨੂੰ ਲੰਘ। ਐਂ ਕਹਿੰਦੇ ਆ ਨਾ, ਐਂ ਕਹਿੰਦੇ ਆ ਭਾਈ। ਜਦੋਂ ਜਿਹੜਾ ਸਰਦਾ ਪੁੱਜਦਾ, ਜਿਹੜਾ ਆਪਣੀ ਜਨਾਨੀ ਦੀ ਬਾਂਹ ਵੀ ਏਸੀ ਚੋਂ ਬਾਹਰ ਨਹੀਂ ਕੱਢਦਾ ਕਿ ਕਾਲੀ ਹੋ ਜੂ ਬਾਂਹ, ਉਦੋਂ ਸਾਡੀਆਂ ਇਹ ਮਾਤਾਵਾਂ ਭੈਣਾਂ ਵਿਚਾਰੀਆਂ ਮਿੱਟੀ ਨਾਲ ਮਿੱਟੀ ਹੁੰਦੀਆਂ। ਕੰਮ ਥੋੜਾ ਕਰੋ, ਬਹੁਤਾ ਕਰੋ, ਹੋ ਜਾਂਦਾ, ਪਰ ਗਰਮੀ 'ਚ ਬਹਿਣਾ ਬਹੁਤ ਔਖਾ, ਸਰਦੀ 'ਚ ਬਹਿਣਾ ਬਹੁਤ ਔਖਾ। ਤੁਹਾਡਾ ਪੈਸਾ ਬਹੁਤ ਮਿਹਨਤ ਦਾ ਪੈਸਾ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਪੈਸੇ ਨੂੰ ਪੈਸੇ ਨਾਲ ਬਣਾਓ ਕੁਛ, ਤੁਹਾਡੀ ਜੌਬ ਹੈ ਇਹ। ਮਿਹਨਤ ਲੇਬਰ ਦੇ ਵਿੱਚ ਕੋਈ ਮਿਹਣਾ ਨਹੀਂ ਹੁੰਦਾ। ਮੇਰੀ ਦਾਦੀ ਕਹਿੰਦੀ, ਪੁੱਤ ਮਿਹਨਤ ਦੇ ਵਿੱਚ ਮਿਹਣਾ ਨਹੀਂ ਹੁੰਦਾ, ਮਿਹਨਤ ਕਰਦੇ ਹਾਂ ਆਪਾਂ, ਠੀਕ ਹੈ ਜੀ। ਮਿਹਨਤ 'ਚ ਕੋਈ ਮਿਹਣਾ ਨਹੀਂ। ਤੁਸੀਂ ਮਿਹਨਤ ਕਰਦੇ ਹੋ, ਤੁਹਾਡੀ ਮਿਹਨਤ ਦਾ ਪੈਸਾ ਹੈ, ਇਹ ਲੇਬਰ ਹੈ, ਲੇਬਰ ਮਾੜੀ ਨਹੀਂ ਹੁੰਦੀ ਦਾ ਪੈਸਾ। ਮੈਂ ਤਾਂ ਤੁਹਾਨੂੰ ਤਾਂ ਇਹ ਗੱਲਾਂ ਦੱਸਦਾ ਕਿ ਇਹ ਪੈਸੇ ਨੂੰ ਹੰਦਾ ਸਾਰੋ, ਬੱਚਿਆਂ ਦਾ ਹੰਦਾ ਸਾਰੋ, ਪੜ੍ਹਾਈ ਲਈ ਲੋੜ ਆ ਉਹਨਾਂ ਨੂੰ, ਉਹਨਾਂ ਦੀ ਮਦਦ ਕਰੋ, ਕੋਈ ਧੀ ਪੁੱਤ ਨੂੰ ਵੈਸੇ ਲੋੜ ਆ ਉਹਦੀ ਮਦਦ ਕਰੋ। ਜੇ ਕਿਤੇ ਤੁਸੀਂ ਕਹਿੰਦੇ ਹੋ ਵੀ ਅਸੀਂ ਆਪਣੇ ਬੱਚਿਆਂ ਨੂੰ ਮੌਜਾਂ ਕਰ ਮੇਰੇ ਸਿਰ ਤੇ, ਦੇਖ ਲਓ ਤੁਹਾਡੇ ਘਰਾਂ 'ਚ ਹੀ ਦੇਖ ਲਓ, ਜੇ ਨਹੀਂ ਕਰਿਆ। ਲੈ ਹੋਰ ਦੱਸ, ਇੱਕ ਹੋਰ ਮੇਰੇ ਯਾਦ ਆ ਜਾਂਦਾ ਕਈ ਵਾਰੀ। ਤੇ ਸੈਲਫ ਹੈਲਪ ਗਰੁੱਪ ਬਣੇ ਨੇ ਪਿੰਡਾਂ 'ਚ ਆਪਣੇ ਲੋਨ ਵਾਲੇ, ਹੁਣ ਯਾਦ ਕਹਿੰਦੀ ਹਾਂ ਹਾਂ ਲੋਨ ਵਾਲੇ ਬਣੇ
ਉੱਚੇ ਗਾਣੇ ਗਾਉਣਾ।
ਉਹਨੇ ਸਰ ਸੌ ਰੁਪਏ ਵਾਲਾ ਕਹਿੰਦੇ ਨੇ,
ਮੇਰਾ ਹਰਭਜਨ ਗਿੱਲ ਉਹ ਕਿੱਥੇ ਆ?
ਹੈ,
ਸੌ ਰੁਪਏ ਵਾਲਾ ਕਹਿੰਦੇ ਸੈਲਫ ਹੈਲਪ ਦਾ ਘੱਟ।
ਉੱਚੇ ਦਾ ਉਹਨਾਂ ਅੱਗੇ ਬਚ ਲਿਆ ਰਹੀ ਹੈ।
ਸੌ ਰੁਪਏ ਵਾਲਾ ਆਧਾਰ ਬਣੇ ਹੋਏ ਨੇ ਕਿ ਪਿੰਡ 'ਚ ਜਿਹੜੇ ਲੋਨ ਲੈਂਦੇ ਨੇ, ਬਣੇ ਹੋਏ ਨੇ। ਲੋਨ ਲੈ ਕੇ, ਲੋਨ ਲੈਣਾ ਕਾਹਦੇ ਵਾਸਤੇ ਹੁੰਦਾ? ਵੀ ਅਸੀਂ ਕੰਮ ਸ਼ੁਰੂ ਕਰਨਾ ਹੀ ਲੋਨ ਮਿਲਦਾ। ਕਰਦੇ ਕੀ ਆਪਾਂ? ਜਾਂ ਤਾਂ ਮੁੰਡੇ ਨੂੰ ਮੋਟਰਸਾਈਕਲ ਲੈ ਕੇ ਦਿੰਨੇ ਆ, ਜਾਂ ਬੜੀ ਸਾਰੀ ਐਲ ਈ ਡੀ ਲੈ ਦਾਂਗੇ ਏਦਾਂ ਘਰ ਚਲਾਉਣ ਨੂੰ, ਜਾਂ ਵਾਸ਼ਿੰਗ ਮਸ਼ੀਨ ਲੈਂਦੇ ਹੋ, ਜਾਂ ਬੱਚੇ ਨੂੰ ਫੋਨ ਲੈ ਦਿੰਦੇ ਹੋ। ਐਡਾ ਜੇ ਝੂਠ ਬੋਲਦਾ ਦੱਸ ਦੋ। ਕਿਸ਼ਤ ਭਰਦੇ ਹੋ ਤੁਸੀਂ ਨਰੇਗਾ ਦਾ, ਉੱਥੇ ਫਿਰ ਸਰਕਾਰ ਕਸੂਰਵਾਰ ਹੈ, ਐਮ ਐਲ ਏ ਕਸੂਰਵਾਰ ਹੈ। ਲੋਨ ਲੈ ਕੇ ਜਦੋਂ ਆਪਾਂ ਸਹੀ ਪਾਸੇ ਨਹੀਂ ਲਾਉਂਦੇ, ਚਾਹੇ ਉਹ ਖੇਤੀ ਵਾਲਾ ਲੋਨ ਆ, ਖੇਤੀ 'ਚ ਲੋਨ ਲੈਂਦਾ ਬੰਦਾ ਵੀ ਮੈਂ ਖੇਤੀ ਲਈ ਲੋਨ ਲੈਣਾ, ਜਾਂ ਤਾਂ ਉਹ ਵਿਆਹ ਕਰਦਾ ਕੁੜੀ ਦਾ, ਜਾਂ ਉਹ ਮੁੰਡੇ ਨੂੰ ਬਾਹਰ ਭੇਜਦਾ, ਜਾਂ ਕਾਰ ਜਾਂ ਮੋਟਰਸਾਈਕਲ ਲੈ ਕੇ ਦਿੰਦਾ। ਜੇ ਮੈਂ ਝੂਠ ਬੋਲਦਾ ਦੱਸ ਦੋ। ਖੇਤੀਬਾੜੀ ਵਾਲੇ ਦਾ ਦੁਹਾੜ ਵੇਚ ਕੇ ਸਰ ਜੂ, ਤੁਹਾਡਾ ਕਿਵੇਂ ਸਰੂ? ਕਿਉਂਕਿ ਤੁਸੀਂ ਜਿਹੜਾ ਕੰਮ ਲਈ ਲੋਨ ਲਿਆ ਉਸ ਕੰਮ 'ਚ ਲਾਇਆ ਨਹੀਂ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਆਪਾਂ ਹੁਣ ਤੁਹਾਨੂੰ ਲੱਗਣ ਲੱਗ ਗਿਆ ਹੋਊਗਾ ਕਿ ਆਪਾਂ ਸਰਕਾਰ ਨੂੰ ਤਾਂ ਗਾਲਾਂ ਕੱਢੀ ਨੇ, ਅਸੀਂ ਕਿੱਥੇ ਕਸੂਰਵਾਰ ਆ, ਕਦੇ ਉਹ ਵੀ ਦੇਖੀਏ।
ਉੱਚਾ ਜਟਾਣਾ ਤੁਹਾਡੇ ਕੋਲ ਹੈ? ਉੱਚਾ ਜਟਾਣਾ
ਜਗਦੀਪ।
ਪੁੱਛਿਓ ਤਿਆਰੀ ਹੈ।
ਮੇਰੇ ਵੱਲੋਂ ਕਦੇ ਕਿਸੇ ਨਸ਼ੇ ਵਾਲੇ ਦੀ, ਕਿਸੇ ਮਾੜੇ ਬੰਦੇ ਦੀ ਮਦਦ ਕੀਤੀ ਗਈ ਆ, ਤਾਂ ਤੁਸੀਂ ਬੇਸ਼ੱਕ ਮੈਨੂੰ ਕਹਿ ਦਿਓ ਵੀ ਪੁੱਤ ਤੂੰ ਝੂਠ ਬੋਲਦਾ, ਤੂੰ ਬੰਦਾ ਵਧੀਆ ਨੀਗਾ, ਗੱਲਾਂ ਹੀ ਨੇ ਤੇਰੀਆਂ, ਮੈਨੂੰ ਕਹਿ ਦਿਓ। ਪਰ ਮੈਂ ਕਦੇ ਵੀ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਮੈਂ ਕਦੇ ਮਾੜੇ ਬੰਦੇ ਦੀ ਮਦਦ ਨਹੀਂ ਕਰਦਾ, ਕਿਉਂਕਿ ਮੈਨੂੰ, ਮੈਂ ਫੇਰ ਤੁਹਾਨੂੰ ਕਹਿੰਦਾ ਵੀ ਮੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਆ, ਹਲਕੇ ਦੇ ਬੱਚਿਆਂ ਦੀ ਜ਼ਿੰਮੇਵਾਰੀ ਮੇਰੇ ਤੇ ਆ। ਮੈਨੂੰ ਇਹ ਲੱਗਦਾ ਮੇਰੇ ਧੀ ਪੁੱਤ ਨੇ, ਮੈਂ ਇਹਨਾਂ ਨਾਲ ਇਹਨਾਂ ਨੂੰ ਕੀ ਬਣਾ ਦੇਵਾਂ। ਮੇਰੇ ਮਨ 'ਚ ਮੈਨੂੰ ਇਹ ਹੁੰਦਾ ਵੀ ਮੇਰੇ ਹਲਕੇ ਦੇ ਬੱਚੇ ਨੇ, ਮੇਰੇ ਪੰਜਾਬ ਦੇ ਬੱਚੇ ਨੇ। ਤੇ ਸੋ ਆਪਾਂ ਨੂੰ ਇਹ ਚੀਜ਼ਾਂ ਸੋਚਣੀਆਂ ਪੈਣਗੀਆਂ। ਨਸ਼ਾ ਕੋਈ ਵੱਡੀ ਚੀਜ਼ ਨਹੀਂ, ਆਪਾਂ ਖਤਮ ਕਰ ਸਕਦੇ ਹਾਂ, ਆਪਾਂ ਇਹਨੂੰ ਠੱਲ ਪਾ ਸਕਦੇ ਹਾਂ। ਤੁਹਾਡੇ ਸਹਿਯੋਗ ਦੀ ਲੋੜ ਆ, ਤੁਹਾਡੇ ਸਾਥ ਦੀ ਲੋੜ ਆ। ਹੁਣ ਆਹ ਜਿਹੜੀਆਂ ਘਰਾਂ 'ਚ ਆਪਾਂ ਗੱਲਾਂ ਕਰਦੇ ਨਹੀਂ, ਮੈਂ ਦੱਸੀਆਂ ਨਾ, ਆਪਣੇ ਜਵਾਕਾਂ ਦੀ ਚੂੜੀ ਟਾਈਟ ਕਰ ਦਿਓ। ਕੇਲ ਪਿੰਡ ਦੀ ਉਦਾਹਰਨ ਦੇਵਾਂ ਤੁਹਾਨੂੰ ਮੈਂ। ਇੱਕ ਬੇਬੇ ਆਈ ਮੇਰੇ ਕੋਲੇ, ਉਹਦੇ ਨੇ ਕੁੱਛੜ 'ਚ ਬੱਚਾ ਚੱਕਿਆ ਹੋਇਆ। ਮੈਨੂੰ ਕਹਿੰਦੀ, ਪੁੱਤ ਮੇਰਾ ਮੁੰਡਾ ਨਾ ਬਹੁਤ ਨਸ਼ਾ ਕਰਦਾ ਸੀਗਾ। ਮੈਂ ਕਿਹਾ ਅੱਛਾ ਬੇਬੇ। ਕਹਿੰਦੀ ਮੈਂ ਤਾਂ ਜੁੱਤੀਆਂ ਕੁੱਟ ਨਾਲ ਕੁੱਟ-ਕੁੱਟ ਕੇ ਹਟਾਤਾ ਪੰਜ ਛੇ ਸਾਲ ਪਹਿਲਾਂ। ਮੈਂ ਕਿਹਾ ਕੀ ਹੋ ਗਿਆ ਬੇਬੇ? ਕਹਿੰਦੀ ਮੇਰਾ ਮੁੰਡਾ ਨਸ਼ਾ ਕਰਦਾ ਕਿ ਰੋਜ਼ ਮੈਨੂੰ ਕਹਿ ਦਿਆ ਕਰੇ ਮੈਂ ਚੱਲਿਆ ਨਹਿਰ ਨੂੰ, ਮੈਂ ਚੱਲਿਆ ਰੇਲਵੇ ਲਾਈਨ ਨੂੰ, ਮੈਂ ਤਾਂ ਗੱਡੀ ਥੱਲੇ ਆ ਜਾਊਂਗਾ। ਕਹਿੰਦੀ ਇੱਕ ਦਿਨ ਪਹਿਲਾਂ ਮੈਂ ਦੇਖਿਆ ਵੀ ਨਸ਼ਾ ਤਾਂ ਨਹੀਂ ਇਹਨੇ ਕਰਿਆ ਹੈ, ਨਸ਼ਾ ਕਰਿਆ ਤਾਂ ਕਹਿੰਦੀ ਭੂਤ ਬਣ ਜਾਂਦੇ ਇਹ। ਕਹਿੰਦੀ ਟੁੱਟਿਆ ਜਿਹਾ ਪਿਆ ਸੀਗਾ ਜਮੇ, ਜਾਨ ਤਾਂ ਹੁੰਦੀ ਨਹੀਂ ਫਿਰ। ਕਹਿੰਦੀ ਮੈਂ ਜੁੱਤੀ ਚੱਕ ਲਈ, ਬਹੁਤ ਮੰਜੇ ਪਰ ਪਈ ਕੁੱਟਿਆ। ਕਹਿੰਦੀ ਇੰਨਾ ਕੁੱਟਿਆ ਮੈਂ ਵੀ ਮੈਨੂੰ ਮਹੱਲੇ ਦੀਆਂ ਤੀਵੀਆਂ ਕਹਿੰਦੀਆਂ ਵੀ ਕਹੀ ਜੀ ਮਾੜੀ ਮਾਂ ਏ ਵੀ ਮੁੰਡੇ ਨੂੰ ਕੁੱਟਦੀ ਆ। ਕਹਿੰਦੀ ਮੈਂ ਸੋਚਿਆ ਵੀ ਦੋ ਕੁ ਸਾਲ ਚ ਇਹਨੇ ਊਂ ਵੀ ਮਰੇ ਜਾਣਾ, ਜਿਹੜੇ ਹਿਸਾਬ ਨਾਲ ਇਹ ਨਸ਼ਾ ਕਰਦਾ, ਜਾਨ ਤਾਂ ਹੈ ਨਹੀਂ। ਕਹਿੰਦੀ ਮੈਂ ਘੜੀਸ ਕੇ ਉਹਨੂੰ ਐ ਰੇਲਵੇ ਲਾਈਨ ਕੰਨੀ ਲੈ ਕੇ ਜਾਵਾਂ, ਕਹਿੰਦੀ ਆਹ ਪਿੱਛੇ ਨੂੰ ਭੱਜੇ, ਕਹਿੰਦਾ ਮੈਂ ਨਹੀਂ ਮਰਨਾ। ਸੱਚੀ ਗੱਲ ਹੈ, ਕਹਿੰਦਾ ਮੈਂ ਨਹੀਂ ਮਰਨਾ। ਕਹਿੰਦੀ ਮੈਨੂੰ ਬਹੁਤ ਮਾੜਾ ਕਿਹਾ। ਕਹਿੰਦੀ ਅੱਜ ਮੇਰੇ ਬੱਚੇ ਦਾ ਵਿਆਹ ਵੀ ਹੋਇਆ ਵਾ, ਕੰਮ ਵੀ ਕਰਦਾ, ਦੋ ਬੱਚੇ ਨੇ, ਆਹੀ ਇੱਕ ਮੁੰਡਾ ਮੈਂ ਉਹਦਾ ਗੋਦੀ ਚੱਕਿਆ। ਕਹਿੰਦੀ ਮੈਂ ਸੁਖੀ ਰਹਿ ਗਈ, ਨਹੀਂ ਤਾਂ ਕਹਿੰਦੀ ਅਸੀਂ ਤਾਂ ਲੁਕੋ ਲੁਕੋ ਕੇ ਜਨਾਨੀਆਂ ਬੱਚਿਆਂ ਨੂੰ ਖਰਾਬ ਕਰ ਲੈਂਦੇ। ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਹੁਣ ਇਹ ਨਾ ਹੋਵੇ ਜਾਂਦੇ ਤੁਸੀਂ ਝੰਬ ਲਾ ਦੋ ਕਿਸੇ ਦੀ ਫੜ ਕੇ, ਹੈਂ, ਕਿਤੇ ਕਹੋ ਵੀ ਇਹ ਵੀ ਸੁੱਤਾ ਜਿਹਾ ਪਿਆ। ਪਰ ਕੋਈ ਗੱਲ ਨਹੀਂ, ਮਾਂ ਜੇ ਲਾਹ ਵੀ ਦੇਵੇ ਸਰ ਜਾਂਦਾ। ਸਾਡੀ ਬਹੁਤ ਸੇਵਾ ਹੋਈ ਆ। ਸਾਡੀ ਚਾਚੇ ਤਾਏ ਪਰਿਵਾਰ ਇਕੱਠਾ ਸੀਗਾ, ਡੈਡੀ ਬਾਹਰ ਆਰਮੀ 'ਚ ਸੀਗੇ। ਜੇ ਚਾਚੇ ਨੇ ਮਿਲਣਾ ਉਹਨੇ ਦੋ ਛੱਡ ਦੇਣੀਆਂ, ਜੇ ਤਾਏ ਨੇ ਮਿਲਣਾ ਉਹਨੇ ਛੱਡ ਦੇਣੀਆਂ, ਨਾਲੇ ਤਾਂ ਅਸੀਂ ਰੋਈ ਜਾਣਾ, ਨਾਲੇ ਕਹੀ ਨਾ ਬੜਾ ਹੋ ਜੇ, ਪਹਿਲਾਂ ਚਾਚਾ ਵੱਢਾਂਗੇ ਫੜ ਕੇ। ਮੈਂ ਆਪਣੇ ਹੁਣ ਤਾਂ ਮੈਂ ਚਲੋ ਪੈਰੀ ਹੱਥ ਲਾਉਣਾ ਚਾਚੇ ਉਹਨਾਂ ਦੇ, ਮੈਂ ਚਾਚੇ ਨੂੰ ਕਹਿਣਾ, ਮੈਂ ਚਾਚਾ ਮੈਂ ਪਤਾ ਕੀ ਕਹਿੰਦਾ ਵੀ ਲੈ ਵੀ ਬਾਬੇ ਇੱਕ ਵਾਰ ਪਰਮਾਤਮਾ ਬੜਾ ਹੋ ਜਾਈਏ, ਮਾੜਾ ਜਿਹਾ ਬਰਾਬਰ ਜਿਹੇ ਦੇ ਆ ਜਾਈਏ, ਪਹਿਲਾਂ ਚਾਚਾ ਵੱਢਣਾ ਟਿਕਾ ਕੇ, ਬਹੁਤ ਕੁੱਟਦਾ। ਪਰ ਉਹ ਕੁੱਟ ਉਹ ਮਾਰ ਅੱਜ ਸਾਨੂੰ ਬੰਦੇ ਬਣਾ ਗਈ। ਇਹ ਇਹ ਕੋਈ ਇਹ ਕੋਈ ਇਹ ਨਹੀਂ ਕੋਈ ਦਿਲੋਂ ਕੁੱਟਦਾ ਹੁੰਦਾ, ਉਹ ਤਾਂ ਕੁੱਟਦੇ ਨੇ, ਤਾਂ ਮਾਰਦੇ ਨੇ, ਉਹ ਚਾਹੁੰਦੇ ਨੇ ਸਾਡਾ ਭਵਿੱਖ ਬਣ ਜਾਏ।
ਠੀਕ ਆ। ਸੋ ਆਪਾਂ ਹੁਣ ਕੁੱਟਣ ਮਾਰਨ ਵਾਲੀ ਤੇ ਗੱਲਾਂ ਨਹੀਂ ਰਹੀਆਂ। ਕੋਈ ਨਿਆਣੇ ਬਹੁਤ ਸਮਝਦਾਰ ਹੋ ਗਏ, ਬਹੁਤ ਸਿਆਣੇ ਹੋ ਗਏ। ਤੁਸੀਂ ਬਹਿ ਕੇ ਇਹਨਾਂ ਨਾਲ, ਬੱਚਿਆਂ ਨਾਲ ਬਹਿ ਕੇ ਗੱਲ ਕਰੋਗੇ, ਬੱਚੇ ਸਮਝਦੇ ਨੇ। ਅੱਜ ਜਦ ਮੈਂ ਇਹਨਾਂ ਨੂੰ ਨਿਸ਼ਾਨੀਆਂ ਦੱਸੀਆਂ ਨਸ਼ੇੜੀ ਜੀ ਦੇ, ਸਾਰੇ ਹੱਸਣ ਲੱਗ ਗਏ। ਉਹਨੂੰ ਪਤਾ ਸੀਗਾ ਵੀ ਇਹਨਾਂ ਦੇ ਫਿਰਦੇ ਨੇ, ਪਤਾ ਹੁੰਦਾ ਸਾਰਿਆਂ ਨੂੰ। ਸੋ ਆਪਾਂ ਸਾਰੇ ਆਪਾਂ ਆਪਣੇ ਆਪਣੇ ਜਗ੍ਹਾ ਤੇ ਬੇਨਤੀ ਹੈ ਖੜੇ ਹੋ ਜਾਈਏ। ਹੁਣ ਆਪਾਂ ਨਸ਼ੇ ਵਾਲਿਆਂ ਦੇ ਖਿਲਾਫ ਜਿਹੜੀ ਆ ਉਹ ਸਹੁੰ ਚੁੱਕਣੀ ਹੈਗੀ ਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਹਿੰਦੇ ਨੇ, ਸਭ ਮੈਂ ਇਕੱਲਾ ਨਹੀਂ ਕਰ ਸਕਦਾ, ਮੈਨੂੰ ਤੁਹਾਡਾ ਸਾਥ ਚਾਹੀਦਾ ਹੈ। ਇਸ ਨਸ਼ੇ ਦੇ ਵਿਰੁੱਧ ਯੁੱਧ ਵਿੱਚ ਮੈਨੂੰ ਹਰ ਪੰਜਾਬੀ ਦਾ ਸਾਥ ਚਾਹੀਦਾ। ਤਿੰਨ ਕਰੋੜ ਪੰਜਾਬੀ ਮਿਲ ਕੇ ਜੰਗ ਲੜੀਏ ਤਾਂ ਕੁਝ ਦਿਨਾਂ ਵਿੱਚ ਅਸੀਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਆਪਾਂ ਸਾਰਿਆਂ ਨੇ ਨਸ਼ੇ ਦੇ ਖਿਲਾਫ ਜਿਹੜੀ ਆ ਸਹੁੰ ਚੁੱਕਣੀ। ਮੈਂ ਮੈਂ ਆਪਣੇ ਪਿੰਡ ਜਾਂ ਸ਼ਹਿਰ ਦੇ ਵਾਰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗਾ। ਆਪਣੇ ਪਿੰਡ ਜਾਂ ਵਾਰਡ ਵਿੱਚ ਕਿਸੇ ਨੂੰ ਨਸ਼ਾ ਵੇਚਣ ਨਹੀਂ ਦੇਵਾਂਗਾ। ਜੋ ਤਸਕਰ ਫੜੇ ਜਾ ਰਹੇ ਹਨ, ਉਹਨਾਂ ਦੀ ਜ਼ਮਾਨਤ ਨਹੀਂ ਕਰਵਾਵਾਂਗਾ। ਮੈਂ ਖੁਦ ਕਦੇ ਨਸ਼ਾ ਨਹੀਂ ਕਰਾਂਗਾ। ਜੇਕਰ ਨਸ਼ਾ ਕਰਦਾ ਹਾਂ ਤਾਂ ਹੁਣੇ ਤੋਂ ਹੀ ਨਸ਼ਾ ਕਰਨਾ ਛੱਡ ਦਿਆਂਗਾ। ਜੇਕਰ ਕੋਈ ਨੌਜਵਾਨ ਨਸ਼ੇ ਵਿੱਚ ਫਸਿਆ ਹੈ ਤਾਂ ਉਸ ਨੂੰ ਨਸ਼ਾ ਛੱਡਣ ਲਈ ਪ੍ਰੇਰਿਤ ਕਰਾਂਗਾ। ਲੋੜ ਪੈਣ ਉੱਤੇ ਉਸ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਵੀ ਕਰਵਾਵਾਂਗਾ। ਅਸੀਂ ਸਾਰੇ ਮਿਲ ਕੇ ਆਪਣੇ ਪਿੰਡ ਜਾਂ ਵਾਰਡ ਨੂੰ ਨਸ਼ਾ ਮੁਕਤ ਕਰਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।